A I ਦੀ ਮਦਦ ਨਾਲ ਤੁਹਾਡੇ ਨਾਲ ਵੀ ਹੋ ਸਕਦੀ ਹੈ ਠੱਗੀ। A I ਦੀ ਮਦਦ ਨਾਲ ਤੁਹਾਡੀ ਬਣਾਈ ਜਾ ਸਕਦੀ ਹੈ ਨਕਲੀ ਆਵਾਜ਼ ਤੇ ਠੱਗਿਆ ਜਾ ਸਕਦਾ ਹੈ ਪੂਰਾ ਪਰਿਵਾਰ। ਕਿਵੇਂ ਬਚਿਆ ਜਾ ਸਕਦਾ ਹੈ ਇਸ ਠੱਗੀ ਤੋਂ, ਜਾਣੋ ਸਾਡੀ ਇਸ ਖਾਸ ਰਿਪੋਰਟ ਵਿੱਚ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਿਗਿਆਨ ਇੰਨੀ ਜ਼ਿਆਦਾ ਤਰੱਕੀ ਕਰ ਚੁੱਕਿਆ ਹੈ ਕਿ ਮਨੁੱਖ ਲਈ ਸਭ ਕੁਝ ਸੌਖਾ ਹੋ ਗਿਆ। ਜਿਹੜੇ ਕੰਮ ਮਨੁੱਖ ਕਰਦਾ ਹੈ, ਉਹ ਹੁਣ ਰੋਬੋਟ ਦੀ ਤਰ੍ਹਾਂ ਦਿਖਣ ਵਾਲੇ ਇਨਸਾਨ ਕਰ ਰਹੇ ਨੇ। ਯਾਨੀ ਕਿ ਮੇਰਾ ਮਤਲਬ ਹੈ ਕਿ A I, artificial intelligence ਦੀ ਮਦਦ ਨਾਲ ਸਭ ਕੁਝ ਸੰਭਵ ਹੋ ਗਿਆ ਹੈ। ਜਿਹੜੇ ਕੰਮ ਮਨੁੱਖ ਖੁਦ ਕਰਦਾ ਹੈ, ਉਹ A I ਦੀ ਮਦਦ ਦੇ ਨਾਲ ਕੀਤੇ ਜਾ ਰਹੇ। ਇਨਸਾਨ ਦੀ ਤਰ੍ਹਾਂ ਹੀ ਦਿਖਣ ਵਾਲੀਆਂ ਇਹ ਮਸ਼ੀਨਾਂ ਜੋ ਇਨਸਾਨ ਵਾਂਗ ਹੀ ਸਾਰੇ ਕੰਮ ਖੁਦ ਕਰਦੀਆਂ ਹਨ, ਜਿਸ ਨੂੰ ਦੇਖ ਕੇ ਇਹ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖ ਦੀ ਹਰ ਇੱਕ ਖੇਤਰ ਦੇ ਵਿੱਚ ਵੈਲਿਊ ਹੀ ਘਟ ਜਾਣੀ ਹੈ। ਤਾਂ ਜਿੱਥੇ ਹੀ A I ਦਾ ਫਾਇਦਾ ਹੈ, ਤਾਂ ਉੱਥੇ ਇਸ ਦੇ ਨੁਕਸਾਨ ਵੀ ਹਨ। A I ਦੀ ਮਦਦ ਨਾਲ ਤੁਹਾਡੇ ਨਾਲ ਠੱਗੀ ਹੋ ਸਕਦੀ ਹੈ, ਤਾਂ ਕਿਵੇਂ ਇਸ ਠੱਗੀ ਤੋਂ ਬਚਿਆ ਜਾ ਸਕਦਾ ਹੈ ਜਾਂ ਕਿਵੇਂ ਇਹ ਠੱਗੀ ਹੋ ਸਕਦੀ ਹੈ, ਤਾਂ ਇਹ ਸਾਰੀ ਜਾਣਕਾਰੀ ਜਾਣਨ ਦੇ ਲਈ ਦੇਖੋ ਸਾਡੀ ਇਹ ਖਾਸ ਰਿਪੋਰਟ ਆਖਿਰ ਤੱਕ। A I, artificial intelligence ਦੀ ਮਦਦ ਨਾਲ ਤੁਹਾਡੀ ਆਵਾਜ਼ ਦੀ ਨਕਲ ਕਰਕੇ ਧੋਖਾਧੜੀ ਕਰਨ ਦੇ ਨਵੇਂ ਤਰੀਕੇ ਸਾਹਮਣੇ ਆ ਰਹੇ ਨੇ। ਧੋਖੇਬਾਜ਼ ਲੋਕ ਤੁਹਾਡੀ ਆਵਾਜ਼ ਦੀ ਨਕਲ ਕਰਕੇ ਤੁਹਾਨੂੰ ਠੱਗਦੇ ਹਨ ਅਤੇ ਫਿਰ ਪੈਸੇ ਵਸੂਲਦੇ ਹਨ। ਖਾਸ ਕਰਕੇ ਨੌਜਵਾਨਾਂ ਤੇ ਬਜ਼ੁਰਗਾਂ ਲਈ ਇਹ ਸਮੱਸਿਆ ਚਿੰਤਾ ਦਾ ਵਿਸ਼ਾ ਬਣ ਗਈ ਹੈ। ਤਾਂ ਹੁਣ ਤੁਹਾਨੂੰ ਦੱਸਾਂਗੇ ਕਿ ਕਿਵੇਂ ਹੁੰਦੀ ਹੈ ਆਵਾਜ਼ ਦੀ ਧੋਖਾਧੜੀ। A I ਦੀ ਵਰਤੋਂ ਕਰਕੇ ਧੋਖੇਬਾਜ਼ ਕਿਸੇ ਦੀ ਆਵਾਜ਼ ਦੇ ਬਿਲਕੁਲ ਨਕਲ ਕਰ ਸਕਦੇ ਹਨ। ਉਹ ਕਿਸੇ ਜਾਣਕਾਰ ਦੀ ਆਵਾਜ਼ ਦੇ ਵਿੱਚ ਫੋਨ ਕਰਦੇ ਹਨ ਅਤੇ ਐਮਰਜੈਂਸੀ ਦਾ ਬਹਾਨਾ ਬਣਾ ਕੇ ਪੈਸੇ ਮੰਗਦੇ ਹਨ। ਉਦਾਹਰਨ ਲਈ ਮੱਧ ਪ੍ਰਦੇਸ਼ ਦੇ ਵਿੱਚ ਇੱਕ ਵਿਅਕਤੀ ਨੂੰ ਉਸਦੇ ਪੁੱਤਰ ਦਾ ਰੋਣ ਵਾਲਾ ਫੋਨ ਆਇਆ, ਜਿਸ ਤੋਂ ਬਾਅਦ ਵਿਅਕਤੀ ਨੇ ਤੁਰੰਤ ਆਪਣੇ ਪੁੱਤਰ ਦੀ ਮਦਦ ਦੇ ਲਈ ਪੰਜਾਹ ਹਜ਼ਾਰ ਰੁਪਏ ਟ੍ਰਾਂਸਫਰ ਕਰ ਦਿੱਤੇ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਫੋਨ ਤਾਂ ਫਰਜ਼ੀ ਸੀ। ਜਿਵੇਂ ਕਿ ਅੱਜ ਕੱਲ੍ਹ ਸਾਈਬਰ ਠੱਗੀ ਦਾ ਸਿਲਸਿਲਾ ਚੱਲ ਰਿਹਾ, ਤਾਂ ਉਸੇ ਤਰ੍ਹਾਂ ਹੀ ਹੁਣ ਤੁਹਾਡੀ ਹੀ ਕਿਸੇ ਰਿਸ਼ਤੇਦਾਰ ਜਾਂ ਜਾਣ ਪਹਿਚਾਣ ਵਾਲੇ ਦੀ ਆਵਾਜ਼ ਸੁਣਾ ਕੇ ਤੁਹਾਡੇ ਤੋਂ ਪੈਸੇ ਵਸੂਲੇ ਜਾ ਸਕਦੇ ਨੇ ਤੇ ਤੁਸੀਂ ਜਿਹੜੇ ਉਹ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ। ਤਾਂ ਹੁਣ ਤੁਹਾਨੂੰ ਦੱਸਾਂਗੇ ਕਿ ਕਿਉਂ ਹੁੰਦੀ ਹੈ ਧੋਖਾਧੜੀ।
ਸੋਸ਼ਲ ਮੀਡੀਆ ਦੀ ਜਿੱਥੇ ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਵਰਤੋਂ ਕਰ ਰਿਹਾ ਹੈ, ਕੁਝ ਸਹੀ ਵਰਤੋਂ ਕਰ ਰਹੇ ਨੇ ਤਾਂ ਉੱਥੇ ਕੁਝ ਇਸ ਦੀ ਬਹੁਤ ਜ਼ਿਆਦਾ ਦੁਰਵਰਤੋਂ ਵੀ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਆਪਣੀ ਆਵਾਜ਼ ਦੇ ਵਿੱਚ ਵੀਡੀਓ ਬਣਾ ਕੇ ਜਾਂ ਨਿੱਜੀ ਜਾਣਕਾਰੀ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ ਸਾਂਝੀ ਕਰ ਦਿੰਦੇ ਹਨ, ਜਿਸ ਨਾਲ ਠੱਗਾਂ ਲਈ ਰਸਤਾ ਸਾਫ਼ ਹੋ ਜਾਂਦਾ ਹੈ ਅਤੇ ਧੋਖੇਬਾਜ਼ A I ਦੀ ਵਰਤੋਂ ਕਰਕੇ ਸੋਸ਼ਲ ਮੀਡੀਆ ਤੋਂ ਤੁਹਾਡੀ ਆਵਾਜ਼, ਵੌਇਸ ਰਿਕਾਰਡਿੰਗ ਅਤੇ ਵੀਡੀਓ ਲੈ ਸਕਦੇ ਨੇ ਅਤੇ ਜਾਲੀ ਕਾਲ ਕਰਕੇ ਤੁਹਾਨੂੰ ਜੋ ਕਿ ਠੱਗੀ ਦਾ ਸ਼ਿਕਾਰ ਬਣਾ ਸਕਦੇ ਨੇ। ਜਾਲੀ ਕਾਲਸ ਰਾਹੀਂ ਕਾਲਾਂ ਕਰਕੇ ਉਹ ਕਿਸੇ ਬਹਾਨੇ ਬੈਂਕ, ਬੀਮਾ ਆਦਿ ਤੁਹਾਡੀ ਨਿੱਜੀ ਜਾਣਕਾਰੀ ਮੰਗਦੇ ਹਨ ਅਤੇ ਫਿਰ ਧੋਖਾਧੜੀ ਲਈ ਇਸ ਦੀ ਵਰਤੋਂ ਕਰਦੇ ਹਨ। ਤੁਹਾਡੇ ਰਿਸ਼ਤੇਦਾਰ ਜਾਂ ਸਗੇ ਸੰਬੰਧੀ ਨੂੰ ਫਰਜ਼ੀ ਕਾਲ ਕਰਕੇ ਇਸ ਤਰ੍ਹਾਂ ਠੱਗ ਸਕਦੇ ਹਨ ਤੇ ਤੁਹਾਨੂੰ ਲੱਗਣਾ ਹੈ ਕਿ ਹਾਂ, ਇਹ ਤਾਂ ਸੱਚਮੁੱਚ ਹੀ ਮੇਰਾ ਰਿਸ਼ਤੇਦਾਰ ਜਾਂ ਜਾਣ ਪਹਿਚਾਣ ਵਾਲਾ ਗੱਲ ਕਰ ਰਿਹਾ, ਤੇ ਤੁਸੀਂ ਬਸ ਇੱਥੋਂ ਹੀ ਸਾਈਬਰ ਠੱਗ ਦੇ ਜਾਲ ਦੇ ਵਿੱਚ ਫਸ ਜਾਓਗੇ ਅਤੇ ਲੱਖਾਂ ਰੁਪਇਆਂ ਦੀ, ਹਜ਼ਾਰਾਂ ਰੁਪਏ ਦੀ ਠੱਗੀ ਦਾ ਸ਼ਿਕਾਰ ਹੋ ਜਾਓਗੇ। ਆਓ ਫਿਰ ਹੁਣ ਜਾਣਦੇ ਹਾਂ ਕਿ ਕਿਵੇਂ ਇਸ ਠੱਗੀ ਤੋਂ ਬਚਿਆ ਜਾ ਸਕਦਾ ਹੈ। ਅਣਜਾਣ ਕਾਲਸ ਤੋਂ ਬਚੋ। ਅਣਜਾਣ ਨੰਬਰਾਂ ਤੋਂ ਆਉਣ ਵਾਲੀਆਂ ਕਾਲਾਂ ਨੂੰ ਸਾਵਧਾਨੀ ਨਾਲ ਚੁੱਕੋ। ਬਿਨਾਂ ਸੋਚੇ ਸਮਝੇ ਭਰੋਸਾ ਨਾ ਕਰੋ। ਕਾਲਸ ਦੀ ਪੁਸ਼ਟੀ ਕਰੋ। ਕਿਸੇ ਵੀ ਐਮਰਜੈਂਸੀ ਕਾਲ ਤੇ ਤੁਰੰਤ ਭਰੋਸਾ ਨਾ ਕਰੋ। ਭਰੋਸਾ ਕਰਨ ਤੋਂ ਪਹਿਲਾਂ ਫੋਨ ਦੀ ਜਾਂ ਜਿਸ ਨੰਬਰ ਤੋਂ ਕਾਲ ਆਈ ਹੈ ਉਸ ਦੀ ਚੰਗੀ ਤਰ੍ਹਾਂ ਦੇ ਨਾਲ ਪੁਸ਼ਟੀ ਕਰ ਲਵੋ। ਸੋਸ਼ਲ ਮੀਡੀਆ ਤੇ ਧਿਆਨ ਦਿਓ। ਆਪਣੀ ਆਵਾਜ਼ ਜਾਂ ਨਿੱਜੀ ਜਾਣਕਾਰੀ ਜਨਤਕ ਤੌਰ ਤੇ ਸਾਂਝੀ ਨਾ ਕਰੋ। ਇਹ ਮੈਸੇਜ ਖਾਸ ਕਰ ਨੌਜਵਾਨ ਮੁੰਡੇ ਕੁੜੀਆਂ ਦੇ ਲਈ ਜੋ ਅੱਜ ਕੱਲ ਸੋਸ਼ਲ ਮੀਡੀਆ ਦੇ ਟ੍ਰੈਂਡ ਦੇ ਵਿੱਚ ਆਪਣੀ ਵੀਡੀਓ ਜਾਂ ਆਪਣੀ ਆਵਾਜ਼ ਦੇ ਵਿੱਚ ਵੀਡੀਓ ਸਾਂਝੀ ਕਰ ਦਿੰਦੇ ਨੇ ਜਨਤਕ ਤੌਰ ਤੇ, ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਣਾ ਪੈ ਸਕਦਾ ਹੈ। ਸੁਰੱਖਿਆ ਐਪਸ ਦੀ ਵਰਤੋਂ ਕਰੋ। ਜਾਲੀ ਕਾਲਾਂ ਦੀ ਪਹਿਚਾਣ ਕਰਨ ਦੇ ਵਿੱਚ ਮਦਦ ਕਰਨ ਵਾਲੀਆਂ ਐਪਾਂ ਦੀ ਵਰਤੋਂ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਇਹ ਫੋਨ ਫਰਜ਼ੀ ਹੈ ਜਾਂ ਫਿਰ ਸੱਚਮੁੱਚ ਹੀ ਕਿਸੇ ਆਪਣੇ ਦਾ ਹੈ। ਬੈਂਕ ਤੋਂ ਸਾਵਧਾਨ ਰਹੋ। ਬੈਂਕਿੰਗ ਸੇਵਾਵਾਂ ਦੀ ਵਰਤੋਂ ਕਰਦੇ ਸਮੇਂ ਸਾਵਧਾਨ ਰਹੋ ਅਤੇ ਕਿਸੇ ਵੀ ਧੋਖਾਧੜੀ ਵਾਲੇ ਲੈਣ ਦੇਣ ਬਾਰੇ ਤੁਰੰਤ ਬੈਂਕ ਨੂੰ ਸੂਚਿਤ ਕਰੋ। ਸੋ ਇਹ ਜਾਣਕਾਰੀ ਅੱਜ ਅਸੀਂ ਇਸ ਲਈ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿਉਂਕਿ ਰੋਜ਼ਾਨਾ ਹੀ ਸਾਈਬਰ ਠੱਗਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਬਹੁਤ ਸਾਰੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਵੀ ਕੀਤੀਆਂ ਜਾ ਚੁੱਕੀਆਂ ਨੇ। ਪਰ ਹੁਣ ਜੋ ਆਉਣ ਵਾਲਾ ਸਮਾਂ ਹੈ, A I, artificial intelligence, ਜੋ ਕਿ ਹਰ ਕੰਮ ਮਨੁੱਖ ਦੁਆਰਾ ਹੀ ਜਿਹੜੇ ਕੀਤੇ ਜਾਂਦੇ ਨੇ, ਉਹ ਹੁਣ ਮਨੁੱਖ ਵਾਂਗ ਦਿਖਣ ਵਾਲੀਆਂ ਮਸ਼ੀਨਾਂ ਦੁਆਰਾ ਹੀ ਕੀਤੇ ਜਾ ਰਹੇ ਨੇ। ਤਾਂ ਫਿਰ ਇਹਨਾਂ ਦਾ ਜਿੱਥੇ ਫਾਇਦਾ ਵੀ ਹੈ ਤਾਂ ਉੱਥੇ ਨੁਕਸਾਨ ਵੀ ਹੈ। ਨੁਕਸਾਨ ਬਾਰੇ ਅਸੀਂ ਤੁਹਾਨੂੰ ਇਹ ਸਾਰੀ ਜਾਣਕਾਰੀ ਦੇ ਹੀ ਦਿੱਤੀ ਹੈ। ਤਾਂ ਸਾਡੀ ਇਹ ਖਾਸ ਰਿਪੋਰਟ ਅਤੇ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਨੀਚੇ ਜੋ ਵੀ ਤੁਹਾਡੀ ਇਸ ਬਾਰੇ ਰਾਏ ਹੈ, ਜੋ ਵੀ ਤੁਹਾਡੇ ਵਿਚਾਰ ਨੇ, ਉਹ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰ ਸਕਦੇ ਹੋ। ਦੇਖਦੇ ਰਹੋ Chardikla Time T V. ਧੰਨਵਾਦ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।